ਤੇ 1840 ਈਸਵੀ ਦੇ ਵਿੱਚ ਇਹਨਾਂ ਨੇ ਲਿਖਿਆ ਹੋਇਆ ਵੀ ਇਸ ਮੋਨੈਸਟਰੀ ਦੇ ਉੱਤੇ ਸਿੱਖਾਂ ਨੇ ਅਟੈਕ ਕੀਤਾ ਸੀ। ਹੁਣ ਗੱਲ ਤੇ ਮੋੜ ਮੁੜਦੇ ਸਾਰ ਹੀ ਤੁਹਾਨੂੰ ਸਾਹਮਣੇ ਦਰਸ਼ਨ ਹੋਣਗੇ ਏਸ਼ੀਆ ਦੇ ਸਭ ਤੋਂ ਉੱਚੇ ਬ੍ਰਿਜ ਦੇ।
ਤੁਹਾਨੂੰ ਮਿਲ ਕੇ ਬਹੁਤ ਵਧੀਆ ਲੱਗਿਆ ਜੀ।
ਆਏ ਠੀਕ ਹੈ।
ਮੈਂ ਜਦੋਂ ਦੇਖ ਹੀ ਰਿਹਾ ਸੀ, ਮੈਂ ਕਿਤੇ ਨਾ ਕਿਤੇ ਭਾਜੀ ਟੱਕਰਨਗੇ, ਮਿਲਾਂਗੇ ਜੀ।
ਨਹੀਂ, ਐਤਕੀ ਆਪਾਂ ਕੀ ਕੁਦਰਤ ਆ ਇਹ, ਬਲਿਹਾਰੀ ਕੁਦਰਤ ਵਸਿਆ ਤੇਰਾ ਅੰਤ ਨਾ ਜਾਈ ਲਖਿਆ। ਉਹ ਸਾਹਮਣੇ ਸੂਰਜ ਦੀਆਂ ਕਿਰਨਾਂ ਵੀ ਪੈ ਰਹੀਆਂ ਨੇ। ਇਹ ਸੀ ਜੀ ਕੱਲ ਰਾਤ ਦਾ ਆਪਣਾ ਸਟੇ। ਸਮਾਨ ਲਗਭਗ ਸਾਰਾ ਆਪਾਂ ਬਾਹਰ ਕੱਢ ਕੇ ਰੱਖਤਾ ਆ। ਮੋਟਾ ਮੋਟਾ ਸਮਾਨ ਜਿਹੜਾ ਆਪਾਂ ਹੁਣ ਯੂਜ਼ ਕਰਾਂਗੇ, ਹਨਾ। ਤੇ ਧੁੱਪ ਬਹੁਤ ਸੋਹਣੀ ਨਿਕਲੀ ਹੋਈ ਆ। ਪਿਛਲੇ ਪਾਸੇ ਚੱਲਦਾ ਸੀ ਸਪੀਤੀ ਦਰਿਆ। ਤੇ ਕਾਫੀ ਬਾਈਆਂ ਦੇ ਮੈਨੂੰ ਮੈਸੇਜ ਆਉਂਦੇ ਸੀ ਵੀ ਜਿਹੜੇ ਸਟੇ ਦੇ ਵਿੱਚ ਰਹਿੰਦੇ ਹੁੰਦੇ ਹੋ ਨਾ, ਉੱਥੋਂ ਦਾ ਨੰਬਰ ਪਾ ਦਿਆ ਕਰੋ ਜਾਂ ਐਡਰੈਸ ਪਾ ਦਿਆ ਕਰੋ। ਇਸ ਸਟੇ ਦਾ ਨਾਮ ਹੈਗਾ ਜੀ ਵਾਈਟ ਰੋਜ਼, ਤੇ ਇਹਦਾ ਮੈਂ ਕਾਰਡ ਜਾਂ ਨੰਬਰ ਨਾਲ ਮੈਂਸ਼ਨ ਕਰ ਦੂੰਗਾ, ਸਾਈਡ ਤੇ ਸਕਰੀਨ ਤੇ ਚੱਲ ਵੀ ਰਿਹਾ ਹੋਊਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਡੀਓ ਦੇਖ ਰਹੇ ਸਾਰੇ ਸੱਜਣਾ ਮਿੱਤਰਾਂ ਨੂੰ ਸਤਿ ਸ਼੍ਰੀ ਅਕਾਲ ਜੀ। ਇਸ ਟਾਈਮ ਅਸੀਂ ਖੜੇ ਹਾਂ ਜੀ ਕਾਜ਼ਾ ਦੇ ਵਿੱਚ। ਤੁਹਾਨੂੰ ਕੱਲ ਦੱਸਿਆ ਸੀ ਕਿ ਕਿਸੇ ਢਾਬੇ ਵਾਲੇ ਤੋਂ ਅਸੀਂ ਪੈਸੇ ਲੈਣੇ ਸੀ, ਗੂਗਲ ਪੇ ਕੀਤਾ ਸੀ ਉਹਨੂੰ, ਪੈਸੇ ਵਿੱਚ ਵਿਚਾਲੇ ਫਸ ਗਏ। ਉਹ ਚੱਕਰ 'ਚ ਸਾਨੂੰ ਕਾਜ਼ਾ ਰਹਿਣਾ ਪੈ ਗਿਆ, ਪਰ ਪੈਸਿਆਂ ਵਾਲਾ ਕੰਮ ਹਜੇ ਵੀ ਨਹੀਂ ਕਲੀਅਰ ਹੋਇਆ। ਤਾਂ ਇਸ ਕਰਕੇ ਇੱਕ ਵਾਰੀ ਬਾਈ ਨੂੰ ਜਾਂਦੇ ਹੋਏ ਅਸੀਂ ਕਹਿ ਦਾਂਗੇ ਬਈ ਜੇ ਤੁਹਾਡੇ ਕੋਲ ਐਕਸਟਰਾ ਪੈਸੇ ਆ ਗਏ ਡਬਲ, ਤਾਂ ਸਾਨੂੰ ਭਾਈ ਵਾਪਸ ਕਰ ਦਿਓ। ਸਾਡੇ ਵੱਲੋਂ ਅਸੀਂ ਉਹਨਾਂ ਨੂੰ ਡਬਲ ਕਰਤੇ ਤੇ ਇੱਕ ਦੇ ਪੈਸੇ ਉਹਨੇ ਸਾਨੂੰ ਮੋੜਤਾ ਸੀ 5000 ਰੁਪਈਆ। 5000 ਰੁਪਈਆ ਬਾਈ ਕਨੀ ਹਜੇ ਪੈਂਡਿੰਗ ਆ। ਇਹ ਹੋਮ ਸਟੇ ਆ ਵਾਈਟ ਰੋਜ਼, ਤੇ ਨੰਬਰ ਮੈਂਸ਼ਨ ਕਰਤਾ ਮੈਂ ਪਹਿਲਾਂ, ਹਨਾ। ਤੇ ਅੱਜ ਦਾ ਆਪਣਾ ਸਫ਼ਰ ਹੈਗਾ ਜੀ ਚੀਚਮ ਬ੍ਰਿਜ ਵਾਲੇ ਪਾਸੇ ਨੂੰ। ਰਾਹ ਦੇ ਵਿੱਚ ਕੀ ਆਊਗਾ? ਕੀ ਦੇ ਵਿੱਚ ਇੱਕ ਬਹੁਤ ਵੱਡੀ ਮੋਨੈਸਟਰੀ ਬਣੀ ਹੋਈ ਆ, ਤੇ ਜਿਹੜੀ ਆਪਾਂ ਤਾਬੋ ਵਾਲੀ ਦੇਖੀ ਆ।
ਸਪੀਤੀ ਸਰਚ ਕਰਦੇ ਸਭ ਤੋਂ ਪਹਿਲਾਂ ਉਹੀ ਦਿਖਦੀ ਹੈ।
ਹਾਂ, ਸਭ ਤੋਂ ਕਾਫੀ ਵੱਡੀ ਬਣੀ ਹੋਈ ਆ ਏਰੀਆ ਦੇ ਵਿੱਚ। ਉੱਥੇ ਬਹੁਤ ਜ਼ਿਆਦਾ ਜਿਹੜੇ ਮੌਂਕਸ, ਜਿਹੜੇ ਜਵਾਕ ਪੜ੍ਹਦੇ ਨੇ, ਉਹਦੀ ਗਿਣਤੀ ਵੀ ਸਭ ਤੋਂ ਜ਼ਿਆਦਾ ਕੀ ਮੋਨੈਸਟਰੀ 'ਚ ਹੀ ਆ। ਤੇ ਰਾਹ ਦੇ ਵਿੱਚ ਇੱਕ ਕਿੱਬਰ ਆਊਗਾ ਤੇ ਉਦੋਂ ਬਾਅਦ ਆਊਗਾ ਚੀਚਮ ਬ੍ਰਿਜ।
ਚੀਚਮ ਖਾਸ ਚੀਚਮ ਬ੍ਰਿਜ।
ਤੇ ਹਾਂ, ਇਹੀ ਬਸ ਅੱਜ ਆਪਣਾ ਸਫ਼ਰ ਆ। ਠੀਕ ਆ ਸਰ, ਕੋਈ ਹੋਰ ਅਪਡੇਟ?
ਠੀਕ ਹੈ ਜੀ, ਅਪਡੇਟ ਕਰਦੇ ਰਹਾਂਗੇ ਨਾਲ ਨਾਲ ਜੋ ਵੀ ਕਾਂਡ ਕੂੰਡ ਹੁੰਦੇ ਰਹੇ ਸਾਡੇ।
ਬਸ ਹਾਂ। ਤੇ ਬਾਕੀ ਚਲੋ ਹੁਣ ਸਪੀਤੀ ਕੋਈ ਬਾਹਲਾ ਦੂਰ ਨਹੀਂ ਰਹਿ ਗਿਆ। ਸਪੀਤੀ ਮਤਲਬ ਟੂਰ ਖਤਮ ਹੋਣ 'ਚ।
ਅੰਤਿਮ ਚਰਨਾਂ 'ਚ ਹੈ।
ਜਿਹੜਾ ਹੁਣ ਅੱਗੇ ਐਡਵੈਂਚਰ ਆਊਗਾ, ਉਹਦੇ ਬਾਰੇ ਲੋਕਾਂ ਦੇ ਬਹੁਤ ਮੈਸੇਜ ਆ ਰਹੇ ਸੀ ਵੀ ਮਨਾਲੀ ਵਾਲੇ ਪਾਸਿਓਂ ਸਪੀਤੀ ਆਉਣਾ ਤੇ ਇੱਧਰਲੇ ਪਾਸੇ ਸਪੀਤੀ ਮਨਾਲੀ ਹੋ ਕੇ ਖਤਮ ਕਰਨਾ ਸਪੀਤੀ ਨੂੰ ਥੋੜ੍ਹਾ ਜਿਹਾ ਚੈਲੰਜਿੰਗ ਕੰਮ ਆ। ਤੇ ਉਹ ਆਪਾਂ ਅੱਜ ਕੱਲ੍ਹ ਦੇ ਵਿੱਚ ਉਹ ਥਾਂ ਦੇ ਉੱਤੇ ਵੜ ਜਾਂਗੇ, ਦੇਖਾਂਗੇ ਕਿੱਡਾ ਕੁ ਤਗੜਾ ਮਾਹੌਲ ਹੈ ਜਾਂ ਕਿੱਡਾ ਕੁ ਨਹੀਂ। ਜਿਵੇਂ ਦਾ ਵੀ ਹੋਇਆ ਲੋਕਾਂ ਨੂੰ ਅਪਡੇਟ ਦੇਵਾਂਗੇ, ਕਿਉਂਕਿ ਹਜੇ ਅਸੀਂ ਆਪ ਨਹੀਂ ਗਏ, ਤੇ ਜਦੋਂ ਅਸੀਂ ਆਪ ਐਕਸਪੀਰੀਅੰਸ ਕਰਾਂਗੇ ਫਿਰ ਉਵੇਂ ਦਾ ਤੁਹਾਨੂੰ ਹਿਸਾਬ ਕਿਤਾਬ ਦੱਸ ਦਾਂਗੇ। ਠੀਕ ਆ। ਬਾਕੀ ਪੈਟਰੋਲ ਭਾਈ ਆਪਦਾ ਪਹਿਲਾਂ ਕੈਰੀ ਕਰਕੇ ਲਿਆਇਓ ਐਕਸਟਰਾ, ਹਾਂ, ਨਹੀਂ ਤਾਂ ਫਿਰ ਤੁਹਾਨੂੰ ਕਾਜ਼ਾ ਦੇ ਵਿੱਚ ਲਾਈਨਾਂ 'ਚ ਲੱਗਣਾ ਪਊਗਾ।
ਅਸੀਂ ਤਾਂ ਫੁੱਲ ਕਰਾ ਲਿਆ ਸੀ ਰਾਤ।
ਠੀਕ ਹੈ ਜੀ, ਚੱਲੀਏ ਬਸ।
ਠੀਕ ਹੈ ਜੀ, ਚਲੋ ਜੀ।
ਠੀਕ।
ਉਹ ਆ ਜੀ ਸਾਹਮਣੇ ਆਪਣਾ ਹੋਮ ਸਟੇ, ਠੀਕ ਆ। ਵਧੀਆ ਬੰਦੇ ਸੀ, ਵਧੀਆ ਨੇਚਰ ਸੀ। ਆ ਵਿਚਾਲੇ ਇੱਕ ਖੁੱਲ੍ਹਾ ਜਿਹਾ ਗਰਾਊਂਡ ਆਉਂਦਾ ਤੇ ਗਰਾਊਂਡ ਵਿੱਚ ਦੀ ਤੁਹਾਨੂੰ ਕ੍ਰਾਸ ਕਰਕੇ ਆਉਣਾ ਪਊਗਾ। ਤੇ ਜਿੱਥੇ ਅਸੀਂ ਰਹਿੰਦੇ ਹਾਂ ਸਾਨੂੰ ਬੰਦੇ ਵਧੀਆ ਲੱਗਦੇ ਨੇ ਤਾਂ ਅਸੀਂ ਰੈਕਮੈਂਡ ਕਰ ਦਿੰਦੇ ਹਾਂ। ਬਾਕੀ ਬੰਦੇ ਸਪੀਤੀ ਵਾਲੇ ਪਾਸੇ ਜਾਂ ਚਾਈਨਾ ਬਾਰਡਰ ਤੇ ਸਾਰੇ ਹੀ ਵਧੀਆ ਨੇ, ਸੁਭਾਅ ਦੇ ਵੀ, ਨੇਚਰ ਪੱਖੋਂ ਵੀ। ਸੁਭਾਅ ਤੇ ਨੇਚਰ ਤਾਂ ਇੱਕੋ ਹੀ ਗੱਲ ਹੋ ਗਈ, ਮਤਲਬ ਵੈਸੇ ਵੀ ਦਿਲ ਦੇ ਵੀ ਚੰਗੇ ਬੰਦੇ ਨੇ। ਤੇ ਹੁਣ ਆਪਾਂ ਇੱਥੋਂ ਚੜਾਂਗੇ ਮੇਨ ਰੋਡ ਤੇ, ਮੋਟਰਸਾਈਕਲਾਂ ਦੇ ਵਿੱਚ ਤੇਲ ਫੁੱਲ ਆ, 400 450 ਕਿਲੋਮੀਟਰ ਮੋਟਰਸਾਈਕਲ ਚੱਲ ਜੂਗਾ। ਤੇ ਜੇ ਘੁੰਮ ਕੇ ਵੀ ਆਪਾਂ ਉਰਾਂ ਪਰਾਂ ਜਾਂਦੇ ਆ ਤਾਂ ਵੀ ਆਪਾਂ ਨੂੰ 250 ਕਿਲੋਮੀਟਰ ਤੋਂ ਜ਼ਿਆਦਾ ਦੂਰ ਨਹੀਂ ਪੈਣਾ ਮਨਾਲੀ। ਪਰ ਹਜੇ ਚੀਜ਼ਾਂ ਰਾਹ ਦੇ ਵਿੱਚ ਬਹੁਤ ਸੋਹਣੀਆਂ ਸੋਹਣੀਆਂ ਦੇਖਣ ਵਾਲੀਆਂ ਪਈਆਂ ਨੇ। ਤੇ ਹੁਣ ਇੱਕ ਵਾਰੀ ਆਪਾਂ ਢਾਬੇ ਵਾਲੇ ਨੂੰ ਸੁਨੇਹਾ ਲਾ ਦਈਏ ਬਈ ਅਸੀਂ ਚੱਲੇ ਆ, ਤੇ ਤੁਸੀਂ ਦੇਖ ਲਿਓ ਮਾੜਾ ਜਿਹਾ ਜੇ ਮਗਰੋਂ ਪੈਸੇ ਆ ਗਏ। ਬਾਈ ਜੀ ਅਸੀਂ ਮੈਂ ਕਿਹਾ ਚੱਲੇ ਆ ਗਾਂਹ ਨੂੰ, ਤੇ ਜੇ ਤੁਹਾਡੇ ਕੋਲ ਬਣੀ ਗੱਲ ਤਾਂ ਫਿਰ ਦੇਖ ਲਿਓ ਹਨਾ। ਉਹ ਅੱਛਾ, ਮੈਂ ਵੀ ਦੇਖਿਆ ਰਾਤ ਬਣੀ ਨਹੀਂ ਗੱਲ, ਉਹ ਵਿੱਚ ਵਿਚਾਲੇ ਖੜਾ ਤੁਹਾਡੇ ਵਾਲੇ ਪਾਸੇ ਹੀ
ਮੈਂ ਸਵੇਰ ਦਾ 10 ਵਾਰ ਚੈੱਕ ਕਰ ਲਿਆ। ਨਹੀਂ ਆਇਆ
ਹਨਾ। ਹਾਂ ਕੋਈ
ਮੈਂ ਇੱਕ ਨੇ ਫੋਨ ਕੀਤਾ, ਕਹਿੰਦਾ ਪੇਮੈਂਟ ਮੈਂ ਉਹਨੂੰ ਕਰਨ ਲੱਗਾ, ਉਹ ਵੀ ਸਾਡੀ ਵਿੱਚ ਫਸ ਗਈ।
ਹਾਂ ਬਸ ਅਸੀਂ ਚੱਲੇ ਆ, ਤੁਸੀਂ ਦੇਖ ਲਿਓ ਹਨਾ। ਹਾਂ ਜੀ ਹਾਂ, ਬਸ ਠੀਕ ਆ ਬਾਈ। ਹਾਂਜੀ ਸੇਠ ਸਾਹਿਬ।
ਹਾਂਜੀ ਭਾਜੀ।
ਹੋਰ ਠੀਕ ਹੋ?
ਆ ਗਏ?
ਨਾ ਵਿੱਚ ਹੀ ਫਸੇ ਨੇ।
ਨਹੀਂ ਫਿਰ ਨਿਕਲ ਹੋ ਜਾਂਦਾ ਨਹੀਂ।
ਫਿਰ ਚੱਲੇ ਆ, ਹੁਣ ਨੰਬਰ ਲੈ ਲਿਆ, ਜੇ ਆ ਗਏ ਤਾਂ ਬਾਈ ਹੋਰੇ ਭੇਜ ਦੇਣਗੇ ਆਪੇ।
ਅੱਛਾ।
ਹਾਂ ਬਸ ਠੀਕ ਹੈ, ਠੀਕ ਹੈ, ਕੋਈ ਗੱਲ ਨਹੀਂ।
ਮੇਰੇ ਅਕਾਊਂਟ 'ਚ ਤੁਹਾਨੂੰ ਵਾਪਸੀ ਹੋ ਜੂਗੀ।
ਨਾ ਉਹ ਯਾਰ ਆਪਣੇ ਕੋਲ ਵੀ ਨਹੀਂ ਸ਼ੋਅ ਕਰ ਰਿਹਾ ਨਾ। ਚਲੋ ਜੀ, ਮੇਰੇ ਕੋਲ ਵੀ ਸ਼ੋਅ ਨਹੀਂ ਕਰ ਰਿਹਾ। ਅਸਲ ਦੇ ਵਿੱਚ ਨਾ ਜਿਹੜਾ ਬਾਈ ਦਾ ਬੈਂਕ ਆ ਉਹਦੇ ਵਿੱਚ ਇਸ਼ੂ ਚੱਲ ਰਿਹਾ ਕੋਈ, ਰਿਸੀਵਿੰਗ ਦੇ ਵਿੱਚ ਪ੍ਰੋਬਲਮ ਆ ਰਹੀ ਆ, ਭੇਜਣ ਲੱਗੇ ਕੋਈ ਪ੍ਰੋਬਲਮ ਨਹੀਂ ਹੈਗੀ। ਤੇ ਮੇਰੇ ਵੱਲੋਂ ਭੇਜੇ ਗਏ ਨੇ ਹਨਾ, ਤੇ ਆਪਣੇ ਅਕਾਊਂਟ 'ਚ ਪੈਸੇ ਵੀ ਕੱਟ ਗਏ ਨੇ। ਉਹ ਬਾਈ ਨੇ ਕਿਹਾ ਵੀ ਆ, ਕਹਿੰਦਾ ਇੱਕ ਕਿਸੇ ਹੋਰ ਤੋਂ ਹੀ ਪੈਸੇ ਮੰਗਾਏ ਸੀ, ਉਹਦੇ ਵੀ ਕਹਿੰਦਾ ਵਿੱਚ ਹੀ ਫਸ ਗਏ ਯਾਰ। ਤੇ ਚਲੋ ਕੋਈ ਨਾ, ਯਕੀਨ ਕਰਕੇ ਤਾਂ ਦੇਖਣਾ ਹੀ ਪੈਣਾ। ਜੇ ਆ ਗਏ ਬਾਈ ਹੋਰਾਂ ਕੋਲ ਨੰਬਰ ਉਹਨਾਂ ਦਾ ਲੈ ਲਿਆ ਆਪਾਂ, ਉਹ ਭੇਜ ਦੇਣਗੇ। ਅੱਗੇ ਜਾ ਕੇ ਇੱਕ ਪੁਆਇੰਟ ਆ ਗਿਆ, ਇੱਥੋਂ ਕੁੰਜਮ ਪਾਸ ਨੂੰ ਸੜਕ ਮੁੜਦੀ ਆ 78 ਕਿਲੋਮੀਟਰ ਆ ਲੋਸਰ ਨੂੰ ਵੀ ਹਨਾ। ਪਰ ਆਪਾਂ ਕਿੱਬਰ ਜਾਣਾ ਤੇ ਕੀ ਮੋਨੈਸਟਰੀ ਦੇਖਣੀ ਆ। ਜਾਣਾ ਆਪਾਂ ਕੁੰਜਮ ਪਾਸ ਹੀ ਆ ਤੇ ਲੋਸਰ ਵੀ ਹੋ ਕੇ ਜਾਣਾ। ਲੋਸਰ ਤੋਂ ਬਾਅਦ ਤਾਂ ਫਿਰ ਖਾਸਾ ਖਤਰਨਾਕ ਕੰਮ ਸ਼ੁਰੂ ਹੋ ਜਾਊਗਾ। ਪਰ ਫਿਲਹਾਲ ਇੱਕ ਅੱਧਾ ਦਿਨ ਮੈਨੂੰ ਲੱਗਦਾ ਵਧੀਆ ਸੜਕਾਂ ਤੇ ਮੋਟਰਸਾਈਕਲ ਚਲਾ ਲਈਏ ਤੇ ਕੀ ਮੋਨੈਸਟਰੀ ਦੇਖ ਲਈਏ, ਉਸ ਤੋਂ ਬਾਅਦ ਫਿਰ ਆਫ ਰੋਡ ਹੀ ਆ ਨਿਰਾ।
ਤੇ ਸਾਰੇ ਲੋਕ ਮਨਾਲੀ ਵਾਲੇ ਪਾਸੇ ਉਧਰ ਨੂੰ, 90% ਲੋਕ ਇੱਥੋਂ ਮੁੜਦੇ ਨੇ ਵਾਪਸ। ਬਹੁਤ ਘੱਟ ਲੋਕ ਉਧਰ ਨੂੰ ਜਾ ਰਹੇ ਨੇ, ਕਿਉਂਕਿ ਉਧਰਲੇ ਪਾਸੇ ਬਹੁਤ ਬੁਰਾ ਹਾਲ ਸੀ ਐਤਕੀ ਬਰਫ਼ ਦਾ। 30-30 ਫੁੱਟ, 35-35 ਫੁੱਟ ਕੰਧਾਂ, ਮਜ਼ਾਕ ਲੱਗਦਾ ਸੁਣਨ ਦੇ ਵਿੱਚ, ਪਰ ਇਹ ਅਸਲੀ ਗੱਲ ਆ ਜੀ ਵੀ 35-35 ਫੁੱਟ ਕੰਧਾਂ ਬਰਫ਼ ਦੀਆਂ ਨਿਕਲੀਆਂ ਪਈਆਂ ਸੀ। ਉੱਥੇ ਸਾਫ਼ ਕਰਦੇ ਨੇ, ਫਿਰ ਅਗਲੇ ਦਿਨ 4-4 ਫੁੱਟ ਬਰਫ਼ ਪੈ ਜਾਂਦੀ ਸੀ। ਹੁਣ ਕੀ ਮਾਹੌਲ ਹੋਊਗਾ ਉੱਥੋਂ ਦਾ? ਸਾਡੇ ਕੋਲ ਅਪਡੇਟ ਇਹੀ ਆਈ ਆ ਵੀ ਪਾਸ ਖੁੱਲ੍ਹ ਗਿਆ, ਗੱਡੀਆਂ ਵਾਸਤੇ ਵੀ, ਮੋਟਰਸਾਈਕਲ ਵਾਸਤੇ ਵੀ। ਤੇ ਬਾਕੀ ਸਪੀਤੀ ਤੋਂ ਕੀ ਦਾ ਡਿਸਟੈਂਸ ਮੈਂ ਪਹਿਲਾਂ ਚੈੱਕ ਨਹੀਂ ਕੀਤਾ ਸੀ ਕਿੰਨਾ, ਤੇ ਉਹ ਸਾਰਾ 15 ਕਿਲੋਮੀਟਰ ਦੇ ਨੇੜੇ ਤੇੜੇ ਆ। ਹੁਣ ਆਪਾਂ 5-7 ਕਿਲੋਮੀਟਰ ਆ ਗਏ ਤੇ 7 ਕਿਲੋਮੀਟਰ ਰਹਿ ਗਿਆ। ਤੇ ਹੁਣ ਆਪਾਂ ਲਗਭਗ ਕੀ ਪਹੁੰਚ ਗਏ ਆ ਜੀ। ਤੇ ਉਹ ਸਾਹਮਣੇ ਪਹਾੜ ਦੇ ਉੱਤੇ ਮੋਨੈਸਟਰੀ ਦੇਖੋ, ਉਹ ਦੇਖੋ, ਬਹੁਤ ਸੋਹਣੇ ਸੋਹਣੇ ਇਹਦੇ ਡਰੋਨ ਸ਼ਾਟ ਆਉਂਦੇ ਨੇ, ਬਹੁਤ ਸੋਹਣੀਆਂ ਸੋਹਣੀਆਂ ਇਹਦੀਆਂ ਫੋਟੋਆਂ ਆਉਂਦੀਆਂ ਨੇ। ਉਹ ਸਾਹਮਣੇ ਦੇਖੋ, ਉਹਨੂੰ ਆਪਾਂ ਦੇਖਣ ਜਾਣਾ। ਫਿਲਹਾਲ ਇਸ ਟਾਈਮ ਆਪਾਂ ਹੈਗੇ ਆ ਜੀ ਗ੍ਰਾਮ ਪੰਚਾਇਤ ਕਿੱਬਰ ਦੇ ਵਿੱਚ। ਤੇ ਕੀ ਮੋਨੈਸਟਰੀ ਆਪਾਂ ਪਹੁੰਚ ਗਏ ਆ ਜੀ। ਇਹ ਕਿੱਬਰ ਤੋਂ 5 ਕਿਲੋਮੀਟਰ ਪਹਿਲਾਂ ਆ ਜਾਂਦੀ ਆ। ਤੇ ਇੱਕ ਗੱਲ ਤੁਹਾਨੂੰ ਹੋਰ ਦੱਸਣੀ ਸੀ ਵੀ ਕਾਜ਼ਾ ਤੋਂ ਬਾਅਦ ਕਹਿੰਦੇ ਇੱਥੇ ਜਿਹੜਾ ਵੱਡਾ ਸ਼ਹਿਰ ਆ ਉਹ ਰੰਗਰਿਕ ਆ। ਰੰਗਰਿਕ ਅਸੀਂ ਦੇਖਿਆ ਤਾਂ ਹੈ ਨਹੀਂ, ਪਰ ਜੋ ਸੁਣਿਆ ਉਹ ਮੈਂ ਤੁਹਾਨੂੰ ਦੱਸਤਾ। ਇਧਰਲੇ ਪਾਸੇ ਅੰਗਰੇਜ਼ ਤੇ ਮੋਟਰਸਾਈਕਲਾਂ ਦੀਆਂ ਲਾਈਨਾਂ ਦੇਖ ਲਓ, ਜਿਵੇਂ ਐਤਵਾਰ ਦੀ ਮੰਡੀ ਲੱਗੀ ਹੁੰਦੀ ਐ ਐਤਵਾਰ ਦੀ। ਇੱਥੇ ਜੇ ਲਾ ਦਈਏ। ਲਓ ਜੀ, ਜੂਲੇ। ਸਾਹਮਣੇ ਪਾਰਕਿੰਗ ਦੇ ਵਿੱਚ ਮੋਟਰਸਾਈਕਲ ਲਾਤਾ। ਕੀ ਮੋਨੈਸਟਰੀ ਦਾ ਮੇਨ ਗੇਟ ਆ ਗਿਆ ਤੇ ਇੱਥੇ ਭਾਈ ਲਿਖੀ ਹੋਈ ਹੈ ਟਾਈਮਿੰਗ, ਸਵੇਰੇ 7 ਤੋਂ ਲੈ ਕੇ ਸ਼ਾਮ ਦੇ 7 ਵਜੇ ਤੱਕ, 12 ਘੰਟੇ। ਬਾਕੀ ਇੱਥੇ ਡਰੋਨ ਡਰੂਨ ਉਡਾਉਣਾ ਅਲਾਊਡ ਨਹੀਂ ਹੈਗਾ ਬਿਨਾਂ ਪਰਮਿਸ਼ਨ ਤੋਂ, ਤੇ ਕਿਉਂਕਿ ਅਸੀਂ ਪਰਮਿਸ਼ਨ ਵਾਲੀਆਂ ਵੀਡੀਓ ਦੇਖੀਆਂ ਹੋਈਆਂ ਨੇ, ਡਰੋਨ ਵਾਲੀਆਂ ਵੀਡੀਓ, ਤੇ ਬਿਨਾਂ ਪਰਮਿਸ਼ਨ ਤੋਂ ਨਹੀਂ ਉਡਾ ਸਕਦੇ। ਤੇ ਬਾਕੀ ਇਦੂੰ ਗਾਹਾਂ ਤੁਸੀਂ ਮੋਟਰਸਾਈਕਲ ਨਹੀਂ ਲਿਜਾ ਸਕਦੇ, ਇੱਥੋਂ ਤੁਰ ਕੇ ਜਾਣਾ ਪਊਗਾ। ਇੱਥੇ ਹਿਸਟਰੀ ਲਿਖੀ ਹੋਈ ਹੈ, ਹਿਸਟਰੀ ਪੜ੍ਹ ਲਈਏ, ਫਿਰ ਤੁਹਾਨੂੰ ਮੋਟਾ ਮੋਟਾ ਆਪਾਂ ਪੰਜਾਬੀ ਦੇ ਵਿੱਚ ਸਮਝਾ ਦਾਂਗੇ। ਤੇ ਇੱਥੋਂ ਹੁਣ ਆਪਾਂ ਹਿਸਟਰੀ ਦਾ ਬੋਰਡ ਪੜ੍ਹ ਕੇ ਹਟੇ ਆ ਜੀ। ਰੰਗਰਿਕ ਪਿੰਡ ਜਿਹੜਾ ਇੱਥੋਂ ਥੋੜ੍ਹਾ ਜਿਹਾ ਨੇੜੇ ਆ, ਉੱਥੇ ਇੱਕ ਬਹੁਤ ਵੱਡੀ ਮੋਨੈਸਟਰੀ ਹੁੰਦੀ ਸੀ। ਉਹ ਵੀ ਕਹਿੰਦੇ 14ਵੀਂ ਸੈਂਚੁਰੀ ਦੇ ਵਿੱਚ ਤੋੜਤੀ ਸੀ, ਜਦੋਂ ਮੰਗੋਲੀਆ ਵਾਲੇ ਲੋਕ ਇੱਧਰ ਆਏ ਨੇ, ਮੰਗੋਲੀਆ ਦੇ ਰਾਜਿਆਂ ਨੇ। ਉਦੋਂ ਬਾਅਦ ਫਿਰ ਲੱਦਾਖ ਤੇ ਕੁੱਲੂ ਦੇ ਵਿਚਾਲੇ ਲੜਾਈ ਹੋਈ ਆ, ਉਦੋਂ ਵੀ ਇਸ ਮੋਨੈਸਟਰੀ ਦੇ ਉੱਤੇ ਅਟੈਕ ਹੋਇਆ, ਉਦੋਂ ਵੀ ਇਹ ਮੋਨੈਸਟਰੀ ਭੰਨੀ ਗਈ ਆ। ਰੰਗਰਿਕ ਵਾਲੀ ਤਾਂ ਜਮੀ ਤੋੜਤੀ ਸੀ ਤੇ ਇਹਦੇ ਉੱਤੇ ਵਾਰੀ-ਵਾਰੀ ਹੁੰਦਾ ਰਿਹਾ ਅਟੈਕ। ਤੇ ਇੱਕ ਗੱਲ ਇਹਨਾਂ ਨੇ ਹੋਰ ਲਿਖੀ ਹੋਈ ਆ ਉੱਥੇ ਵੀ ਡੋਗਰਾ ਆਰਮੀ ਸੀ ਜਿਹੜੀ, ਉਹਨੇ ਵੀ ਇਹ 18ਵੀਂ ਸੈਂਚੁਰੀ 'ਚ ਤੋੜੀ ਆ, ਤੇ ਉਦੋਂ ਬਾਅਦ 1840 ਦੇ ਵਿੱਚ ਕਹਿੰਦੇ ਇਹ ਸਿੱਖ ਆਰਮੀ ਨੇ ਵੀ ਇਹ ਮੋਨੈਸਟਰੀ ਤੋੜੀ ਆ। ਇਹ ਬਕਾਇਦਾ ਬੋਰਡ ਦੇ ਉੱਤੇ ਲਿਖਿਆ ਹੋਇਆ। ਤੇ 1840 ਦੇ ਵਿੱਚ ਸਿੱਖ ਆਰਮੀ ਨੇ ਵੀ ਕਹਿੰਦੇ ਇਸ ਮੋਨੈਸਟਰੀ ਦੇ ਉੱਤੇ ਅਟੈਕ ਕੀਤਾ। ਹੁਣ ਇਹ ਗੱਲ ਸੱਚੀ ਆ ਜਾਂ ਝੂਠੀ ਆ, ਇਹ ਚੀਜ਼ ਦਾ ਨਹੀਂ ਪਤਾ, ਪਰ ਮੈਂ ਹਾਈਲਾਈਟ ਕਰਕੇ ਤੁਹਾਨੂੰ ਬੋਰਡ ਜ਼ਰੂਰ ਪੜ੍ਹਾ ਦਿੰਦਾ ਵੀ ਇਹਦੇ ਉੱਤੇ ਇਹ ਲਿਖਿਆ ਹੋਇਆ ਜੀ।
ਤੇ ਜੇ ਆਪਾਂ ਸਿੱਖ ਰਾਜ ਦੀ ਗੱਲ ਕਰਦੇ ਹਾਂ ਤਾਂ ਮਹਾਰਾਜਾ ਰਣਜੀਤ ਸਿੰਘ ਦੀ ਡੈਥ ਜਿਹੜੀ ਹੋਈ ਆ, ਉਹ 1839 ਈਸਵੀ ਦੇ ਵਿੱਚ ਹੋਈ ਆ। ਤੇ 1840 ਈਸਵੀ ਦੇ ਵਿੱਚ ਇਹਨਾਂ ਨੇ ਲਿਖਿਆ ਹੋਇਆ ਵੀ ਇਸ ਮੋਨੈਸਟਰੀ ਦੇ ਉੱਤੇ ਸਿੱਖਾਂ ਨੇ ਅਟੈਕ ਕੀਤਾ ਸੀ। ਹੁਣ ਗੱਲ ਸੱਚੀ ਹੈ ਝੂਠੀ ਹੈ, ਪਰ ਸੁਣ ਕੇ ਥੋੜ੍ਹਾ ਜਿਹਾ ਔਡ ਜਿਹਾ ਲੱਗਦਾ ਹੈ ਨਾ, ਕਿਉਂਕਿ ਜਦੋਂ ਸਿੱਖ ਰਾਜ ਆਇਆ ਕਹਿੰਦੇ ਉਦੋਂ ਕੋਈ ਵੀ ਮੰਦਰ, ਕੋਈ ਵੀ ਮਸਜਿਦ, ਕੋਈ ਵੀ ਐਵੇਂ ਦੀ ਧਾਰਮਿਕ ਸਥਾਨ ਨੂੰ ਢਾਇਆ ਨਹੀਂ ਗਿਆ। ਜਦੋਂ ਮੁਗਲਾਂ ਦਾ ਰਾਜ ਆਇਆ, ਉਹਨਾਂ ਨੇ ਮੰਦਰ ਢਾਤੇ ਸੀ, ਹੈ ਨਾ। ਬਾਕੀ ਜਿਹੜੀ ਕਰੰਟ ਕੰਡੀਸ਼ਨ ਚੱਲ ਰਹੀ ਆ, ਉਹ ਤੁਹਾਨੂੰ ਪਤਾ ਹੀ ਆ। ਪਰ ਇਹ ਚੀਜ਼ ਮੈਂ ਪਹਿਲੀ ਵਾਰੀ ਨਵੀਂ ਸੁਣੀ ਆ, ਬੋਰਡ ਦੇ ਉੱਤੇ ਜਿਹੜੀ ਲਿਖੀ ਹੋਈ ਸੀ। ਤੇ ਫਿਲਹਾਲ ਹੁਣ ਆਪਾਂ ਅੰਦਰੋਂ ਮੋਨੈਸਟਰੀ ਦੇਖਦੇ ਹਾਂ ਜਾ ਕੇ। ਤੇ ਜਿਵੇਂ ਇਹ ਛੋਟੇ ਛੋਟੇ ਜਵਾਕ ਆ ਰਹੇ ਨੇ, ਹੈ ਨਾ, ਮੌਂਕਸ ਆ ਰਹੇ ਨੇ, ਇੱਥੇ ਗਿਣਤੀ 350, 400 ਦੇ ਨੇੜੇ ਤੇੜੇ ਆ। ਇੱਧਰਲੇ ਪਾਸੇ ਆਪਾਂ ਮੇਨ ਗੇਟ ਤੇ ਪਹੁੰਚ ਗਏ ਹਾਂ ਜੀ। ਜੇ ਮੇਨ ਗੇਟ ਤੱਕ ਤੁਸੀਂ ਮੋਟਰਸਾਈਕਲ, ਗੱਡੀ ਲੈ ਕੇ ਆ ਗਏ ਤੇ ਇੱਥੇ ਪਾਰਕਿੰਗ ਕਰਨੀ ਆ, ਪੇਡ ਪਾਰਕਿੰਗ ਬੱਸੋਂ ਬਾਹਰ 500 ਰੁਪਈਆ ਲੈਂਦੇ ਨੇ। ਇੱਧਰਲੇ ਪਾਸੇ ਦੁਕਾਨ, ਰੂਮ ਵੀ ਮਿਲ ਜਾਂਦੇ ਨੇ ਇੱਥੇ। ਆਹ ਫੋਨ ਨੰਬਰ, ਇਸ ਨੰਬਰ ਤੇ ਕੰਟੈਕਟ ਕਰਕੇ ਰੂਮ ਦਾ ਕਿਰਾਇਆ ਭਾੜਾ ਪੁੱਛ ਸਕਦੇ ਹੋ ਤੁਸੀਂ। ਰਹਿਣ ਦਾ ਵਧੀਆ ਇੰਤਜ਼ਾਮ ਹੁੰਦਾ ਇਹਨਾਂ ਕੋਲ। ਤੇ ਹੁਣ ਨਾ ਆਪਾਂ ਟੌਪ ਤੇ ਆ ਗਏ ਆ, ਤੇ ਟੌਪ ਤੇ ਆ ਕੇ ਵੀ ਇੱਥੇ ਦੋ ਤਿੰਨ ਟੈਂਪਲ ਬਣੇ ਹੋਏ ਨੇ। ਅੰਦਰ ਵੀਡੀਓਗ੍ਰਾਫੀ ਅਲਾਊਡ ਨਹੀਂ ਹੈਗੀ। ਤੇ ਇਹਨਾਂ ਦੇ ਜਿਹੜੇ ਪੁਰਾਣੇ ਗ੍ਰੰਥ ਨੇ ਉਹ ਪਏ ਨੇ, ਦਲਾਈ ਲਾਮਾ ਦੀਆਂ ਫੋਟੋਆਂ, ਮਹਾਤਮਾ ਬੁੱਧ ਜੀ ਦੀਆਂ ਫੋਟੋਆਂ ਅੰਦਰ ਸਾਰੀਆਂ ਲੱਗੀਆਂ ਹੋਈਆਂ ਨੇ। ਠੀਕ ਹੈ, ਜਿਹੜਾ ਥੱਲੇ ਟੈਂਪਲ ਦੇਖਿਆ ਆਪਾਂ, ਉਹਦੇ ਉੱਪਰ ਹੀ ਆ ਇਹ। 1008 ਈਸਵੀ ਦੇ ਨੇੜੇ ਤੇੜੇ ਦੀ ਇਹ ਮੋਨੈਸਟਰੀ ਬਣੀ ਹੋਈ ਆ। ਤੇ ਜਿਹੜਾ ਪ੍ਰੇਅਰ ਹਾਲ ਆਪਾਂ ਥੱਲੇ ਦੇਖ ਕੇ ਆਏ ਆ, ਹੈ ਨਾ, ਉਹ 2000 ਈਸਵੀ ਦੇ ਵਿੱਚ ਬਣਾਇਆ ਗਿਆ ਸੀ। 14th Dalai ਲਾਮਾ ਇੱਥੇ ਆਏ ਸੀ, ਉਦੋਂ ਉਹਦਾ ਉਦਘਾਟਨ ਕੀਤਾ ਗਿਆ ਸੀ। ਤੇ ਆ ਪਿਛਲੇ ਪਾਸੇ ਸਾਰਾ ਸ਼ਹਿਰ ਦਿਖ ਰਿਹਾ ਆਪਾਂ ਨੂੰ। ਮੋਨੈਸਟਰੀ ਦੇਖ ਕੇ ਹੁਣ ਆਪਾਂ ਪਿਛਲੀਆਂ ਪੌੜੀਆਂ ਰਾਹੀਂ ਇੱਧਰਲੇ ਪਾਸੇ ਨੂੰ ਆ ਗਏ ਹਾਂ। ਇੱਧਰਲੇ ਪਾਸੇ ਜਵਾਕਾਂ ਦੇ ਜਿੰਨੇ ਵੀ ਇੱਥੇ ਮੌਂਕ ਰਹਿੰਦੇ ਨੇ, ਹੈ ਨਾ, ਉਹਨਾਂ ਦੇ ਹੋਸਟਲ ਨੇ, ਠੀਕ ਆ। ਉਹਨਾਂ ਦਾ ਇੱਥੇ ਸਕੂਲ ਵੀ ਆ। 350, 400 ਦੇ ਨੇੜੇ ਤੇੜੇ ਮੌਂਕ ਰਹਿੰਦੇ ਨੇ। ਜਿਵੇਂ ਤੁਹਾਨੂੰ ਆਪਾਂ ਤਵਾਂਗ ਵਾਲੀਆਂ ਮੋਨੈਸਟਰੀਆਂ ਦੇ ਵਿੱਚ ਦਿਖਾਇਆ, ਸਾਰੀਆਂ ਮੋਨੈਸਟਰੀਆਂ ਸੇਮ ਹੀ ਹੁੰਦੀਆਂ ਨੇ। ਬਸ ਇਹ ਇਹਨਾਂ ਦੇ ਜਿਹੜੇ ਸੰਤ ਨੇ ਜਾਂ ਫਿਰ ਇਹਨਾਂ ਨੂੰ ਸਿਖਾਉਣ ਵਾਲੇ ਨੇ, ਹੈ ਨਾ, ਉਹ ਅਲੱਗ-ਅਲੱਗ ਇਹਨਾਂ ਦਾ ਹਿਸਾਬ ਕਿਤਾਬ ਹੁੰਦਾ, ਜਿਵੇਂ ਅੱਗੇ ਦੀ ਅੱਗੇ ਦਲ ਬਣੇ ਹੁੰਦੇ ਨੇ। ਸਾਹਮਣੇ ਹੈਲੀਪੈਡ ਆ ਤੇ ਇੱਕ ਉਹ ਸਾਹਮਣੇ ਵਿਊ ਪੁਆਇੰਟ ਬਣਿਆ ਹੋਇਆ, ਉੱਥੇ ਮਹਾਤਮਾ ਬੁੱਧ ਜੀ ਦੀ ਮੂਰਤੀ, ਮੈਤ੍ਰੇਅ ਬੁੱਧਾ ਦੀ ਮੂਰਤੀ ਤੇ ਗੁਰੂ ਰਿੰਪੋਚੀ ਦੀ ਮੂਰਤੀ ਲੱਗੀ ਹੋਈ ਆ। ਉੱਥੋਂ ਖੜ੍ਹ ਕੇ ਮੋਨੈਸਟਰੀ ਦਾ ਵਿਊ ਬਹੁਤ ਸੋਹਣਾ ਆਉਂਦਾ। ਤੇ ਜਿੰਨੀਆਂ ਵੀ ਫੋਟੋਆਂ ਤੁਹਾਨੂੰ ਗੂਗਲ ਦੇ ਉੱਤੇ ਦੇਖਣ ਨੂੰ ਮਿਲਣਗੀਆਂ ਕੀ ਮੋਨੈਸਟਰੀ ਦੀਆਂ, ਉਹ ਸਾਰੀਆਂ ਉੱਥੋਂ ਖੜ੍ਹ ਕੇ ਖਿੱਚੀਆਂ ਹੋਈਆਂ ਨੇ। ਆਹ ਥਾਂ ਦੇ ਉੱਤੇ ਡਰੋਨ ਵਗੈਰਾ ਬਿਲਕੁਲ ਅਲਾਊਡ ਨਹੀਂ ਹੈਗਾ ਬਿਨਾਂ ਪਰਮਿਸ਼ਨ ਤੋਂ।
ਤੇ ਹੁਣ ਆਪਾਂ ਵੀ ਉਧਰਲੇ ਪਾਸੇ ਨੂੰ ਚੱਲਦੇ ਹਾਂ, ਜਿੱਥੇ ਤੱਕ ਮੋਟਰਸਾਈਕਲ ਜਾਂਦਾ ਹੋਊਗਾ, ਤੇ ਗਾਹਾਂ ਜਾ ਕੇ ਫਿਰ ਆਪਾਂ ਉੱਥੋਂ ਹੀ ਫੋਟੋ ਖਿੱਚ ਕੇ ਲੈ ਕੇ ਆਉਣੇ। ਤੇ ਇਧਰਲੇ ਪਾਸੇ ਲੱਗੇ ਹੋਏ ਨੇ ਜੀ ਮਾਨੇ। ਲੋਕ ਇਧਰੋਂ ਆਉਂਦੇ ਨੇ ਤੇ ਜਾਂਦੇ ਹੋਏ ਹੱਥ ਮਾਰ ਜਾਂਦੇ ਨੇ ਤੇ ਇਹਨਾਂ ਨੂੰ ਪੁੱਠਾ ਘੁਮਾ ਜਾਂਦੇ ਨੇ। ਅਸਲ ਦੇ ਵਿੱਚ ਜਦੋਂ ਵੀ ਤੁਸੀਂ ਇਹਨਾਂ ਨੂੰ ਘੁਮਾਉਣਾ ਤਾਂ ਸੱਜੇ ਹੱਥ ਨਾਲ ਘੁਮਾਉਣਾ। ਇੱਧਰਲੇ ਪਾਸੇ ਐਰੋ ਵੀ ਲੱਗਿਆ ਹੋਇਆ। ਲੈ ਚੰਨੀ ਘੁਮਾ ਫਿਰ, ਐਵੇਂ ਘੁਮਾ ਕੇ ਜਾਣਾ ਆਪਾਂ, ਠੀਕ ਹੈ ਜੀ। ਬਕਾਇਦਾ ਇਹਨਾਂ ਨੇ ਇੱਥੇ ਐਰੋ ਵੀ ਲਾਏ ਹੋਏ ਨੇ। ਇਹ ਕਲੌਕ ਵਾਈਜ਼ ਘੁੰਮਦਾ ਹੁੰਦਾ ਹਮੇਸ਼ਾ ਤੇ ਤਾਂ ਹੀ ਇਹਨੂੰ ਸ਼ੁਭ ਮੰਨਿਆ ਜਾਂਦਾ। ਜਿਵੇਂ ਇੱਧਰਲੇ ਪਾਸੇ ਛੋਟੇ ਛੋਟੇ ਜਵਾਕ ਖੇਡ ਰਹੇ ਨੇ, ਛੋਟੇ ਛੋਟੇ ਮੌਂਕ ਖੇਡ ਰਹੇ ਨੇ। 5-5, 6-6 ਸਾਲ ਦੀ ਉਮਰ ਦੇ ਵਿੱਚ ਇਹਨਾਂ ਦੇ ਮਾਂ ਪਿਓ ਇਹਨਾਂ ਨੂੰ ਇੱਥੇ ਛੱਡ ਜਾਂਦੇ ਨੇ। ਜਦੋਂ ਕਦੋਂ ਛੁੱਟੀ ਹੁੰਦੀ ਹੈ, ਕੋਈ ਸ਼ਨੀਵਾਰ ਐਤਵਾਰ ਹੁੰਦਾ, ਤਾਂ ਆਪਦੇ ਇਹ ਪਿੰਡ ਵੀ ਗੇੜਾ ਮਾਰ ਆਉਂਦੇ ਨੇ। ਬਾਕੀ ਦਿਨ ਇਹ ਇੱਥੇ ਹੀ ਰਹਿੰਦੇ ਨੇ, ਇੱਥੇ ਹੀ ਪੜ੍ਹਾਈ ਕਰਦੇ ਨੇ। ਛੁੱਟੀ ਵਾਲੇ ਦਿਨ ਆਪਦੇ ਪਿੰਡ ਗੇੜਾ ਮਾਰ ਆਉਂਦੇ ਨੇ। ਹੁਣ ਇਹ ਇੱਥੇ ਵਾਲੀਬਾਲ ਖੇਡੀ ਜਾਂਦੇ ਨੇ ਤੇ ਇਹ ਜਵਾਕ ਇੱਥੇ ਸਿਰਫ ਪੜ੍ਹਾਈ ਕਰਦੇ ਨੇ, ਪੂਜਾ ਪਾਠ ਕਰਦੇ ਨੇ। ਜਿਹੜੀ ਮੈਡੀਟੇਸ਼ਨ ਹੁੰਦੀ ਹੈ, ਜਿਹੜੇ ਇੱਥੋਂ ਦੇ ਵੱਡੇ ਸੰਤ ਨੇ ਉਹ ਕਰਦੇ ਨੇ। ਤੇ ਇੱਥੋਂ ਤੁਸੀਂ ਵਿਊ ਚੈੱਕ ਕਰੋ ਯਾਰ ਮੋਨਿਸਟਰੀ ਦਾ। ਇੱਧਰਲੇ ਪਾਸੇ ਲੋਕ ਵਿਊ ਪੁਆਇੰਟ ਤੋਂ ਫੋਟੋਆਂ ਖਿੱਚਦੇ ਨੇ ਇਹਦੀਆਂ। ਬਾਹਰੋਂ ਜਦੋਂ ਤੁਸੀਂ ਮੇਨ ਰੋਡ ਤੋਂ ਆਉਂਗੇ ਨਾ, ਉਦੋਂ ਵੀ ਤੁਹਾਨੂੰ ਇਹੀ ਵਿਊ ਦੇਖਣ ਨੂੰ ਮਿਲੂਗਾ। ਤੇ ਇਸੇ ਵਿਊ ਨੂੰ ਕੈਪਚਰ ਕਰਨ ਵਾਸਤੇ ਇੱਥੋਂ ਆਪਾਂ ਟਰੈਕ ਕਰਕੇ ਚੱਲੇ, ਉਹ ਕਰਕੇ ਉਹ ਸਿਖਰ ਤੇ ਚੱਲੇ ਆ। ਇਸ ਟਾਈਮ ਆਪਾਂ Key Monestry ਘੁੰਮ ਰਹੇ ਸੀ ਤੇ ਘੁੰਮਦੇ ਘੁੰਮਦੇ ਬਾਈ ਹੋਰੇ ਸਾਨੂੰ ਮਿਲਣ ਆਏ ਨੇ ਤੇ ਆਪਣੀਆਂ ਵੀਡੀਓਜ਼ ਦੇਖਦੇ ਸੀ ਬਾਈ ਹੋਰੇ। ਤੇ ਇਹ ਵੀ ਸੰਗਰੂਰ ਤੋਂ ਨੇ, ਗੱਡੀ 'ਚ ਆਏ ਨੇ, ਤਿੰਨ ਜਾਣੇ ਨੇ, ਦੋ ਜਾਣੇ ਮੋਨੈਸਟਰੀ ਦੇਖਣ ਗਏ ਹੋਏ ਨੇ ਤੇ ਬਾਈ ਹੋਰੇ ਨਾਲ ਅਸੀਂ ਗੱਲਾਂ ਬਾਤਾਂ ਕਰਦੇ ਰਹੇ। ਵੀਰੇ, ਨਾਮ ਕੀ ਹੈ ਤੁਹਾਡਾ?
ਮੇਰਾ ਮਨਜੋਤ ਸਿੰਘ ਹੈ ਜੀ।
ਮਨਜੋਤ ਸਿੰਘ ਹੈ, ਵੀ PB 13 ਵਾਲੇ ਸੰਗਰੂਰ ਤੋਂ ਬਾਈ ਬਿਲੋਂਗ ਕਰਦੇ ਨੇ। ਤੇ ਬਾਈ ਜੀ, ਕੁਛ ਕਹਿਣਾ ਹੋਵੇ ਹੋਰ?
ਮੈਨੂੰ ਤੁਹਾਨੂੰ ਮਿਲ ਕੇ ਬਹੁਤ ਵਧੀਆ ਲੱਗਿਆ ਜੀ।
ਆਏ ਠੀਕ ਹੈ।
ਮੈਂ ਜਦੋਂ ਦੇਖ ਹੀ ਰਿਹਾ ਸੀ, ਮੈਂ ਕਿਤੇ ਨਾ ਕਿਤੇ ਭਾਜੀ ਟੱਕਰਨਗੇ, ਮਿਲਾਂਗੇ ਜੀ।
ਨਹੀਂ, ਐਤਕੀ ਆਪਾਂ ਨੂੰ ਖਾਸੇ ਬੰਦੇ ਮਿਲੇ।
ਪਰ ਇਹ ਤਾਂ ਹੈਗਾ ਜੀ।
ਹਾਂ, ਚਲੋ ਬਹੁਤ ਬਹੁਤ ਧੰਨਵਾਦ ਵੀਰੇ।
ਬਾਕੀ ਭਾਜੀ ਤੁਸੀਂ ਬਹੁਤ ਨਾਈਸ ਹਾਰਟਡ ਹੋ ਜੀ, ਬਹੁਤ ਵਧੀਆ ਲੱਗਿਆ ਜੀ।
ਨਹੀਂ ਨਹੀਂ, ਬਹੁਤ ਬਹੁਤ ਧੰਨਵਾਦ ਵੀਰੇ।
Thank you ਜੀ।
ਹਾਂ, ਚਲੋ ਠੀਕ ਹੈ ਜੀ, ਮਿਲਦੇ ਹਾਂ। ਹੁਣ ਆਪਾਂ ਇੱਥੋਂ ਜਾਵਾਂਗੇ ਚੀਚਮ ਵਾਲੇ ਪਾਸੇ ਨੂੰ। ਬਾਈ ਹੋਰੇ ਵੀ ਮਨਾਲੀ ਹੋ ਕੇ ਜਾਣਗੇ ਤੇ ਆਪਣੇ ਕੋਲ ਗੱਡੀਆਂ ਛੋਟੀਆਂ ਨੇ, ਬਾਈ ਹੋਰਿਆਂ ਕੋਲ ਵੱਡੇ ਗੱਡੇ ਨੇ ਇਹਨਾਂ ਕੋਲ, ਹਨਾ, ਤੇ ਇਹਦਾ ਆਰਾਮ ਨਾਲ ਟੱਪ ਜਾਣਗੇ। ਚਲੋ ਠੀਕ ਹੈ ਵੀਰੇ, ਹਨਾ। ਓਕੇ ਜੀ, ਓਕੇ ਓਕੇ ਵੀਰੇ।
ਠੀਕ ਹੈ ਜੀ, thank you ਜੀ।
ਠੀਕ ਹੈ ਚੰਨੀ ਬਾਈ, ਚੱਲੀਏ।
ਚਲੋ ਜੀ ਚਲੋ।
ਤੇ ਚੀਚਮ ਵਾਲੇ ਪਾਸੇ ਨੂੰ ਆਪਾਂ ਚੱਲੇ ਆ ਜੀ ਇੱਥੋਂ, ਏਸ਼ੀਆ ਦਾ ਸਭ ਤੋਂ ਵੱਡਾ, ਵੱਡਾ ਨਹੀਂ, ਸਭ ਤੋਂ ਉੱਚਾ ਬ੍ਰਿਜ ਦੇਖਣ ਵਾਸਤੇ। ਮੋਨੈਸਟਰੀ ਤੋਂ ਆਪਾਂ 6 ਕਿਲੋਮੀਟਰ ਆਏ ਆ, 5-6 ਕਿਲੋਮੀਟਰ। ਇਧਰਲੇ ਪਾਸੇ ਸੜਕ ਮੁੜ ਗਈ ਜੀ ਕਿੱਬਰ ਨੂੰ ਤੇ ਆਹ ਸੜਕ ਜਿਹੜੀ ਮੁੜ ਗਈ ਇਹ ਹੈਗੀ ਜੀ ਚੀਚਮ ਬ੍ਰਿਜ ਨੂੰ। ਤੇ ਮੋੜ ਮੁੜਦੇ ਸਾਰ ਹੀ ਤੁਹਾਨੂੰ ਸਾਹਮਣੇ ਦਰਸ਼ਨ ਹੋਣਗੇ ਏਸ਼ੀਆ ਦੇ ਸਭ ਤੋਂ ਉੱਚੇ ਬ੍ਰਿਜ ਦੇ, ਠੀਕ ਹੈ ਜੀ, ਜਿਹਦਾ ਐਲਟੀਟਿਊਡ ਬਹੁਤ ਜ਼ਿਆਦਾ ਹਾਈ ਆ ਸਮੁੰਦਰ ਤਲ ਤੋਂ ਜੇ ਆਪਾਂ ਉਚਾਈ ਦੀ ਗੱਲ ਕਰੀਏ। ਉਹ ਦੇਖੋ ਯਾਰ, ਤੇ ਉਹ ਆ ਜੀ ਸਾਹਮਣੇ ਚੀਚਮ ਬ੍ਰਿਜ ਤੇ ਇਧਰਲੇ ਪਾਸੇ ਲਿਖਿਆ ਹੋਇਆ ਜੀ ਚੀਚਮ ਬ੍ਰਿਜ। ਇੱਥੋਂ ਹੁਣ ਆਪਾਂ ਚੱਲਦੇ ਆਂ, ਕ੍ਰਾਸ ਕਰਦੇ ਆਂ ਇਹਨੂੰ।
ਕੀ ਸੋਹਣਾ ਨਜ਼ਾਰਾ, ਪੂਰਾ ਡੂੰਘਾ ਇਧਰਲੇ ਪਾਸੇ। ਦਿਖਾਵਾਂ ਤੁਹਾਨੂੰ ਖੱਡ, ਉਹ ਦੇ ਸਿੱਧਾ ਖੜਵੇਂ ਪਹਾੜ ਤੇ ਆ। ਤੇ ਇਹ ਬ੍ਰਿਜ ਕਿੱਬਰ, ਇਧਰਲੇ ਪਾਸੇ ਕਿੱਬਰ ਰਹਿ ਗਿਆ ਪਿੰਡ, ਤੇ ਸਾਹਮਣੇ ਹੈਗਾ ਜੀ ਚੀਚਮ। ਕਿੱਬਰ ਤੇ ਚੀਚਮ ਨੂੰ ਆਪਸ ਦੇ ਵਿੱਚ ਜੋੜਦਾ ਇਹ ਪੁਲ, ਤੇ ਇਸੇ ਪੁਲ ਤੇ ਹੀ ਪੂਰਾ ਇਕੱਠ ਹੋਇਆ ਪਿਆ। ਮੈਨੂੰ ਲੱਗਦਾ ਰੋੜਾ ਰੂੜਾ ਜਿਹਾ ਮਾੜਾ ਪਾਇਆ ਨਾ, ਲੁੱਕ ਲੱਕ ਜੀ, ਪੁਲ ਜਿਹਾ ਉਖੜਿਆ ਵੀ ਪਿਆ। ਚਲੋ ਜੀ, ਕਰਿਆ ਕ੍ਰਾਸ। ਤੇ ਇਸ ਪੁਲ ਬਾਰੇ ਤੁਹਾਨੂੰ ਮਾੜੀਆਂ ਮੋਟੀਆਂ ਗੱਲਾਂ ਦੱਸ ਦੇਵੇ। ਇਸ ਪੁਲ ਨੂੰ ਬਣਨ ਵਾਸਤੇ 2.5 ਕਰੋੜ ਰੁਪਈਆਂ ਦੇ ਨੇੜੇ ਤੇੜੇ ਰੁਪਈਆ ਲੱਗਿਆ ਜੀ। 2003 ਦੇ ਵਿੱਚ ਇਹਦੀ ਅਨਾਉਂਸਮੈਂਟ ਹੋ ਗਈ ਸੀ, ਇੱਕ ਤਰ੍ਹਾਂ ਦਾ ਬਣਨਾ ਸਟਾਰਟ ਹੋ ਗਿਆ ਸੀ, ਤੇ 2017 ਦੇ ਵਿੱਚ ਇਹ ਬਣ ਕੇ ਕੰਪਲੀਟ ਹੋ ਗਿਆ ਸੀ। ਦੋ ਪਿੰਡ ਹੈਗੇ ਨੇ ਜੀ, ਪਰਲੇ ਪਾਸੇ ਪਿੰਡ ਦਾ ਨਾਂ ਹੈਗਾ ਕਿੱਬਰ, ਜਿਹਦੇ ਵਿੱਚ ਵਾਈਲਡ ਲਾਈਫ ਸੈਂਚੁਰੀ ਬਣੀ ਹੋਈ ਹੈ, ਜਿੱਥੇ ਆਪਾਂ ਖੜ੍ਹੇ ਹਾਂ। ਇੱਧਰਲੇ ਪਾਸੇ ਹੈਗਾ ਜੀ ਪਿੰਡ ਚੀਚਮ, ਤੇ ਦੋਨਾਂ ਪਿੰਡਾਂ ਨੂੰ ਇਹ ਆਪਸ ਦੇ ਵਿੱਚ ਜੋੜਦਾ। ਤੇ ਜੇ ਇਹਦੀ ਹਾਈਟ ਦੀ ਗੱਲ ਕਰੀਏ ਆਪਾਂ ਪੁਲ ਦੀ, ਤਾਂ ਇਹ 13,500 ਫੁੱਟ ਦੇ ਹਾਈਟ ਦੇ ਉੱਤੇ ਆ ਜੀ ਇਹ, ਸਮੁੰਦਰ ਤਲ ਤੋਂ 13,500 ਫੁੱਟ। ਤੇ ਜੇ ਆਪਾਂ ਖੱਡ ਦੀ ਗੱਲ ਕਰੀਏ ਵੀ ਇਹ ਖੱਡ ਕਿੰਨੀ ਡੂੰਘੀ ਆ, ਇਹ ਖੱਡ ਹੈਗੀ ਆ ਜੀ 1000 ਫੁੱਟ ਡੂੰਘੀ। ਜੇ ਆਪਾਂ ਪੁਲ ਤੇ ਖੜ੍ਹ ਕੇ ਥੱਲੇ ਨੂੰ ਦੇਖਦੇ ਤਾਂ ਉਹ 1000 ਫੁੱਟ ਡੂੰਘਾ ਪੁਲ ਆ ਇਹ। ਇੱਧਰਲੇ ਪਾਸੇ ਉਹ ਤਾਰਾਂ ਨੇ ਭਾਈ ਮੋਟੀਆਂ ਮੋਟੀਆਂ, ਜਿਨ੍ਹਾਂ ਦੇ ਨਾਲ ਇਹ ਪੁਲ ਬੰਨ੍ਹਿਆ ਹੋਇਆ। ਬਹੁਤ ਮਜ਼ਬੂਤੀ ਵਾਲਾ ਕੰਮ ਆ ਇਹ, ਠੀਕ ਆ। ਤੇ ਇੱਥੇ ਇੱਕ ਥੱਲੇ ਟਰੱਕ ਵੀ ਡਿੱਗਿਆ ਹੋਇਆ, ਕਹਿੰਦੇ ਐਕਸੀਡੈਂਟ ਜਿਹੜਾ ਹੋਇਆ ਸੀ, ਉਹ ਵੀ ਦੇਖ ਲਈਏ ਆਪਾਂ। ਤੇ ਥੱਲੇ ਕਹਿੰਦੇ ਟਰੱਕ ਪਿਆ, ਕਿੱਥੇ ਡਿੱਗਿਆ ਪਿਆ ਉਸਤਾਦ? ਓਏ ਹਾਂ ਓਏ,
ਇਹ ਚ ਦਿਖਣਾ ਨਹੀਂ, ਫੋਨ 'ਚ ਦਿਖੂਗਾ।
ਇਹ ਜੇ ਦਿਖਣਾ ਨਹੀਂ, ਮੈਂ ਤੁਹਾਨੂੰ ਜ਼ੂਮ ਕਰਕੇ ਕਲਿੱਪ ਕੱਟ ਕੇ ਦਿਖਾ ਦੂੰਗਾ। ਆਹ ਪਿਆ ਟਰੱਕ, 1000 ਫੁੱਟ ਥੱਲੇ ਡਿੱਗਿਆ ਸਿੱਧਾ ਹੀ। ਠੰਡ ਹੋ ਗਈ ਕਾਫੀ, ਵਾਈਲਡ ਲਾਈਫ ਸੈਂਚੁਰੀ ਵਿੱਚ ਦੀ ਲੰਘ ਰਹੇ ਹਾਂ, ਤੇ ਕਾਫੀ ਦਿਨਾਂ ਬਾਅਦ ਅੱਜ ਲੱਗਣ ਜੇ ਲੱਗਿਆ ਵੀ ਹਾਂ ਠੰਡ ਆ, ਕਿਉਂਕਿ ਆਪਾਂ ਸ਼ਾਮ ਨੂੰ ਸਫ਼ਰ ਬਹੁਤ ਘੱਟ ਕੀਤਾ, ਤੇ ਅੱਜ ਆਪਾਂ ਸ਼ਾਮ ਨੂੰ ਸਫ਼ਰ ਕਰ ਰਹੇ ਹਾਂ। ਤੇ ਦੋ ਕੁ ਵਾਰੀ ਕੀਤਾ ਆਪਾਂ ਸ਼ਾਮ ਨੂੰ ਸਫ਼ਰ, ਜਦੋਂ ਆਪਾਂ ਲਾਂਗਜ਼ਾ ਗਏ ਸੀ, ਲਾਂਗਜ਼ਾ ਪਿੰਡ ਦੇ ਵਿੱਚ ਰੁਕੇ ਹਾਂ ਰਾਤ ਨੂੰ 7:30 ਵਜੇ ਸ਼ਾਮ ਨੂੰ। ਤੇ ਇੱਕ ਮੈਨੂੰ ਲੱਗਦਾ ਅੱਜ ਸਫ਼ਰ ਕਰ ਰਹੇ ਹਾਂ ਵੀ ਅੱਜ ਵੀ ਆਪਾਂ ਨੂੰ ਠੰਡ ਲੱਗ ਰਹੀ ਆ। ਵੈਸੇ ਸਵੇਰ ਸ਼ਾਮ ਦੀ ਠੰਡ ਮੋਟਰਸਾਈਕਲ ਦੇ ਉੱਤੇ ਬਹੁਤ ਜ਼ਿਆਦਾ ਆ, ਤੇ ਦੁਪਹਿਰੇ ਨਹੀਂ ਪਤਾ ਲੱਗਦਾ, ਦੁਪਹਿਰੇ ਅੱਗ ਪੂਰੀ ਤਿੱਖੀ ਧੁੱਪ ਪੈਂਦੀ ਆ ਦੁਪਹਿਰੇ, ਤੇ ਉਦੋਂ ਫਿਰ ਇੰਨਾ ਪਤਾ ਨਹੀਂ ਲੱਗਦਾ। ਗੱਡੀਆਂ ਗੁੱਡੀਆਂ ਵਾਲਿਆਂ ਨੂੰ ਤਾਂ ਕੀ ਆ, ਹੀਟਰ ਚੱਲਦਾ ਉਹਨਾਂ ਦਾ, ਮੌਜ ਨਾਲ ਬੈਠੇ ਰਹਿਣਗੇ ਅੰਦਰ। ਤੇ ਬਾਕੀ ਕਿਆਤੋ ਹੈਗਾ ਜੀ 13 ਕਿਲੋਮੀਟਰ ਦੇ ਨੇੜੇ ਤੇੜੇ।
ਤੇ ਜਿਹੜੇ ਬਾਈਆਂ ਦੇ ਆਪਾਂ ਨੂੰ ਮੈਸੇਜ ਆ ਰਹੇ ਸੀ ਬਾਈ ਰਾਹ ਦੀ ਅਪਡੇਟ ਜ਼ਰੂਰ ਦਿਓ ਜੀ, ਚੀਚਮ ਵਾਲੇ ਪਾਸੇ ਨੂੰ ਜਾਂ ਲੋਸਰ ਵਾਲੇ ਪਾਸੇ ਮਨਾਲੀ ਦੀ। ਤਾਂ ਬਸ ਹੁਣ ਤੁਸੀਂ ਵੀਡੀਓ ਦੇਖਦੇ ਰਹੋ, ਨਾਲੇ ਤੁਹਾਨੂੰ ਅਪਡੇਟ ਮਿਲ ਜੂਗੀ, ਨਾਲੇ ਤੁਹਾਨੂੰ ਨਜ਼ਾਰੇ ਦਿਖਾ ਦਾਂਗੇ। ਜਿਵੇਂ ਦੀ ਵੀ ਅਪਡੇਟ ਹੋਊਗੀ ਆਪਦੇ ਪਿੰਡ ਦੇ ਉੱਤੇ ਹੰਢਾਵਾਂਗੇ। ਹੁਣ ਆਪਾਂ ਕਾਫੀ ਉੱਪਰ ਦੀ ਚੜ੍ਹ ਕੇ ਆਏ ਆ, ਤੇ ਜਦੋਂ ਆਪਾਂ ਖਾਸਾ ਉੱਪਰ ਚੜ੍ਹ ਕੇ ਆਉਣਾ ਤਾਂ ਇੱਕ ਤਰ੍ਹਾਂ ਦਾ ਪਾਸ ਵਰਗਾ ਮਾਹੌਲ ਹੋ ਜਾਂਦਾ। ਤੇ ਜਦੋਂ ਤੁਸੀਂ ਕਿਸੇ ਉੱਚੇ ਪਹਾੜ ਤੇ ਪਹੁੰਚ ਜਾਂਦੇ ਤਾਂ ਉੱਥੇ ਬੁੱਧ ਧਰਮ ਵਾਲਿਆਂ ਦੇ ਮੰਦਰ ਜਾਂ ਉਹਨਾਂ ਦੇ ਸਤੂਪੇ ਜ਼ਰੂਰ ਬਣੇ ਹੁੰਦੇ ਨੇ। ਤੇ ਹੁਣ ਇੱਥੋਂ ਆਪਾਂ ਡਾਊਨ ਜਾਣਾ, ਤੇ ਥੋੜ੍ਹਾ ਜਿਹਾ ਅੱਗੇ ਆ ਕੇ ਨਾ ਇੱਕ ਵਿਊ ਪੁਆਇੰਟ ਆਇਆ ਬਈ। ਚੱਲ ਤਾਂ ਦਰਿਆ ਸਪੀਤੀ ਰਿਹਾ, ਤੇ ਤੁਸੀਂ ਪਹਾੜ ਦੇਖੋ ਕਿੰਨੇ ਸੋਹਣੇ ਲੱਗ ਰਹੇ ਨੇ, ਹਨਾ। ਕੀ ਕੁਦਰਤ ਆ ਇਹ, ਬਲਿਹਾਰੀ ਕੁਦਰਤ ਵਸਿਆ ਤੇਰਾ ਅੰਤ ਨਾ ਜਾਈ ਲਖਿਆ। ਉਹ ਸਾਹਮਣੇ ਸੂਰਜ ਦੀਆਂ ਕਿਰਨਾਂ ਵੀ ਪੈ ਰਹੀਆਂ ਨੇ। ਕਹਿਣ ਨੂੰ ਤਾਂ ਪਹਾੜ ਨੇ, ਜੇ ਮਾਣਨ ਤੇ ਆਈਏ ਤਾਂ ਬਹੁਤ ਕੁਛ ਆ, ਜੰਨਤ ਆ, ਹਨਾ। ਆਪਦਾ ਆਪਦਾ ਨਜ਼ਰੀਆ ਹੁੰਦਾ ਦੇਖਣ ਦਾ। ਅੱਧਿਆਂ ਨੂੰ ਇਹ ਫੋਕੇ ਪਹਾੜ ਲੱਗਦੇ ਨੇ, ਮਿੱਟੀ, ਘੱਟਾ, ਰੇਤਾ, ਪੱਥਰ, ਰੋੜੇ, ਹਨਾ। ਅੱਧਿਆਂ ਨੂੰ ਇਹ ਜੰਨਤ ਲੱਗਦੀ ਆ। ਜਿਵੇਂ ਅੰਗਰੇਜ਼ ਆ ਕੇ ਇੱਥੇ ਬੈਠੇ ਰਹਿੰਦੇ ਨੇ 8-8 10-10 ਦਿਨ, ਇੱਕੋ ਹੀ ਸ਼ਹਿਰ ਦੇ ਵਿੱਚ, ਇੱਕੋ ਹੀ ਲੋਕੇਸ਼ਨ ਦੇ ਉੱਤੇ ਬੈਠੇ ਰਹਿੰਦੇ ਨੇ, ਕੁਦਰਤ ਨੂੰ ਇੰਜੋਏ ਕਰਦੇ ਨੇ। ਅਸਲ ਦੇ ਵਿੱਚ ਕੁਦਰਤ ਨੂੰ ਇੰਜੋਏ ਕਰਨਾ ਤੁਹਾਡੇ ਦਿਮਾਗ ਦੀ ਖੁਰਾਕ ਹੁੰਦੀ ਆ, ਠੀਕ ਆ। ਜਿਵੇਂ ਆਪਾਂ ਸਰੀਰ ਨੂੰ ਰੋਟੀ ਪਾਣੀ ਖਾ ਕੇ, ਹਨਾ, ਫਿਜ਼ੀਕਲ ਫਿਟਨੈਸ ਦੀ ਆਪਾਂ ਗੱਲ ਕਰਦੇ ਹਾਂ, ਦੁੱਧ ਪੀ ਲਿਆ ਜੀ, ਰੋਟੀ ਖਾ ਲਈ, ਘਿਓ ਖਾ ਲਿਆ, ਉਹ ਤਾਂ ਹੋ ਗਿਆ ਸਰੀਰ ਦੀ ਖੁਰਾਕ। ਜਦੋਂ ਤੁਸੀਂ ਕਿਸੇ ਨੇਚਰ ਨੂੰ ਇੰਜੋਏ ਕਰਦੇ ਹੋ ਨਾ, ਉਹ ਤੁਹਾਡੀ ਦਿਮਾਗੀ ਖੁਰਾਕ ਹੁੰਦੀ ਆ। ਤੁਹਾਡਾ ਦਿਮਾਗ ਫਰੈਸ਼ ਹੁੰਦਾ, ਤੁਹਾਡੀ ਰੂਹ ਖੁਸ਼ ਹੁੰਦੀ ਆ। ਤੇ ਅੰਗਰੇਜ਼ ਫਿਰ ਉਸੇ ਚੀਜ਼ਾਂ ਨੂੰ ਹੀ ਫੀਲ ਕਰਦੇ ਨੇ, ਉਸੇ ਚੀਜ਼ਾਂ ਨੂੰ ਹੀ ਮਾਣਦੇ ਨੇ, ਤੇ ਇੱਥੇ ਆ ਕੇ ਉਹ ਯੋਗਾ ਵਗੈਰਾ ਕਰਦੇ ਨੇ। ਆਹ ਦੇਖੋ ਪਹਾੜ ਕਿਵੇਂ ਖੜੇ ਨੇ, ਆਈਸਕ੍ਰੀਮ ਦੇ ਕੋਨ ਵਰਗੇ ਨੇ, ਐਂ ਖੜੇ ਨੇ ਇਹ ਪਤਾ ਨਹੀਂ ਕਿੰਨੇ ਹਜ਼ਾਰਾਂ ਸਾਲਾਂ ਤੋਂ। ਉਹਦੇ ਡਿੱਗਣ ਦਾ ਵੀ ਕੋਈ ਡਰ ਨਹੀਂ। ਲੋਕਾਂ ਦੇ ਘਰਾਂ ਦੇ ਬਾਹਰ ਐਵੇਂ ਦੇ ਲੰਬੇ ਲੰਬੇ ਆ ਤੰਬੂ ਜੇ ਪਹਾੜਾਂ ਜਿਹੜੇ ਲੱਗੇ ਹੋਏ ਨੇ, ਉਹਨਾਂ ਨੂੰ ਪੁੱਛਦੇ ਵੀ ਆ ਵੀ ਕੋਈ ਡਿੱਗਣ ਵਾਲਾ ਡਰ ਤਾਂ ਨਹੀਂ, ਉਹ ਕਹਿੰਦੇ ਨਹੀਂ ਯਾਰ, ਕਦੇ ਐਸੀ ਵੈਸੀ ਗੱਲ ਹੀ ਨਹੀਂ ਹੋਈ। ਆਪਾਂ ਨੂੰ ਐਂ ਲੱਗਦਾ ਵੀ ਕਿਤੇ ਉੱਤੇ ਨਾ ਡਿੱਗ ਜੇ। ਲਓ ਜੀ, ਇਹ ਆ ਗਿਆ welcome gate. ਪਿੰਡ ਦਾ ਨਾਮ ਹੈਗਾ ਜੀ ਹੰਸਾ। ਤੇ ਐਵੇਂ ਨਿੱਕੇ ਨਿੱਕੇ ਛੋਟੇ ਛੋਟੇ ਰਾਹ 'ਚ ਬਹੁਤ ਪਿੰਡ ਆਉਣਗੇ, ਪਰ ਕੋਈ ਜ਼ਿਆਦਾ ਫੇਮਸ ਨਹੀਂ ਹੈਗੇ ਇਹ। ਐਮਰਜੈਂਸੀ ਦੇ ਵਿੱਚ ਜੇ ਤੁਸੀਂ ਇੱਥੇ ਕਿਤੇ ਰਹਿਣਾ ਹੋਵੇ, ਖਾਣਾ ਪੀਣਾ ਹੋਵੇ, ਤੁਹਾਨੂੰ ਖਾਣ ਪੀਣ ਨੂੰ, ਰਹਿਣ ਪੀਣ ਨੂੰ ਸਾਰਾ ਕੁਝ ਇੱਥੇ ਤੁਹਾਡਾ ਹੋ ਜੂਗਾ ਅਰੇਂਜਮੈਂਟ, ਠੀਕ ਆ। ਪਰ ਜੇ ਤੁਸੀਂ ਵੈਸੇ ਕੋਈ ਮੈਪ ਤਿਆਰ ਕਰਦੇ ਹੋ ਜਿਹਦੇ ਵਿੱਚ ਤੁਸੀਂ ਸਪੀਤੀ ਘੁੰਮਣਾ, ਤਾਂ ਇਹੋ ਜਿਹੇ ਪਿੰਡਾਂ ਦਾ ਨਾਮ ਨਹੀਂ ਆਉਂਦਾ। ਇਹ ਪਿੰਡਾਂ ਵਿੱਚ ਦੀ ਲੋਕ ਲੰਘ ਜਾਂਦੇ ਨੇ ਰਾਤ ਨੂੰ, ਨਾ ਖੜ੍ਹਦੇ ਨੇ ਤੇ ਨਾ ਹੀ ਰਹਿੰਦੇ ਨੇ। ਪਰ ਇੱਥੇ ਢਾਬੇ ਢੂਬੇ ਹੈਗੇ ਨੇ ਐਮਰਜੈਂਸੀ ਵਾਸਤੇ। ਇਹੋ ਜਿਹੇ ਪਿੰਡ ਫਿਰ ਰੱਬ ਬਣ ਕੇ ਮੂਹਰੇ ਆਉਂਦੇ ਨੇ। SBI ਵਾਲਿਆਂ ਦਾ ਬੈਂਕ ਦਾ ATM ਵੀ ਹੈਗਾ, ਪਰ ਉਹ ਵੀ ਬੰਦ ਪਿਆ।
ਇਹ ਹੈਗਾ ਜੀ ਸਾਹਮਣੇ Dakit Home Stay, step in for best lunch dinner, room available ਨੇ। ਠੀਕ ਹੈ ਜੀ। ਸ਼ਾਮ ਦਾ 7 ਵਜੇ ਦਾ ਟਾਈਮ ਹੋ ਗਿਆ, ਉਹ ਸਾਹਮਣੇ ਸੂਰਜ ਡੁੱਬ ਰਿਹਾ ਤੇ ਇਧਰਲੇ ਪਾਸੇ ਖੱਬੇ ਪਾਸੇ ਫਰੇਮ ਦੇ ਵਿੱਚ ਤੁਸੀਂ ਦੇਖ ਰਹੇ ਹੋ ਲੋਸਰ ਪਿੰਡ। ਦੇਖਣ ਨੂੰ ਆ ਸਾਹਮਣੇ ਲੱਗ ਰਿਹਾ, ਪਰ ਇਹ 4 ਕਿਲੋਮੀਟਰ ਦੇ ਨੇੜੇ ਤੇੜੇ ਆ। ਉਹ ਪਹਾੜ ਸਾਰਾ ਘੁੰਮ ਕੇ ਉੱਪਰ ਦੀ ਆਉਣਾ ਪੈਣਾ। ਤੇ 7:30 ਵਜੇ ਤੱਕ ਆਪਾਂ 7:15 ਵਜੇ ਤੱਕ ਪਹੁੰਚ ਜਾਂਗੇ, ਕਿਉਂਕਿ ਰੋਡ ਕੁਛ ਜ਼ਿਆਦਾ ਵਧੀਆ ਨਹੀਂ ਹੈਗਾ, ਹੋਰ ਹੀ ਬੱਜਰ ਰੋੜਾ ਜਿਹਾ ਪਾ ਰੱਖਿਆ, ਬਸ ਲੁੱਕ ਜੀ ਪਾਉਣ ਵਾਲੀ ਰਹਿੰਦੀ ਆ। ਅਗਲੇ ਸਾਲ ਤੱਕ ਇਹ ਰੋਡ ਬਣ ਜੂਗਾ, ਮਤਲਬ 60-70% ਇਹ ਰੋਡ ਕੰਪਲੀਟ ਕਰ ਰੱਖਿਆ। ਤੇ ਲੋਸਰ ਤੋਂ ਬਾਅਦ ਜੇ ਰੁਕਣਾ ਹੋਵੇ ਤਾਂ ਫਿਰ ਆਪਸ਼ਨਾਂ ਬਹੁਤ ਘੱਟ ਨੇ। ਲੋਸਰ ਦੇ ਵਿੱਚ ਨੈਟਵਰਕ ਵੀ ਹੈਗਾ ਤੇ ਚੀਚਮ ਬ੍ਰਿਜ ਤੋਂ ਆਪਾਂ ਚੱਲ ਕੇ 40 ਕਿਲੋਮੀਟਰ ਦੇ ਨੇੜੇ ਤੇੜੇ 1.5-2 ਘੰਟਿਆਂ ਦੇ ਵਿੱਚ ਆਪਾਂ ਲੋਸਰ ਪਹੁੰਚ ਗਏ। ਤੇ ਹੁਣ ਕਮਰਾ ਵਗੈਰਾ ਲੱਭਾਂਗੇ ਤੇ ਕਰਦੇ ਕਰਾਉਂਦੇ 8 ਵੱਜ ਜਾਣਗੇ ਆਰਾਮ ਨਾਲ। ਠੀਕ ਆ, ਤੇ ਫਿਰ ਕੱਲ੍ਹ ਨੂੰ ਆਪਾਂ ਗਾਂਹ ਵਾਲਾ ਦੇਖਾਂਗੇ ਕੀ ਮਾਹੌਲ ਬਣਦਾ। ਫਿਲਹਾਲ ਇਧਰਲੇ ਪਾਸੇ ਚੀਚਮ ਬ੍ਰਿਜ ਤੋਂ ਬਾਅਦ ਰੁਕਣ ਵਾਸਤੇ ਸਭ ਤੋਂ ਵਧੀਆ ਲੋਕੇਸ਼ਨ ਲੋਸਰ ਹੀ ਆ। ਠੀਕ ਹੈ, ਇੱਕ ਤਾਂ ਵੱਡਾ ਸ਼ਹਿਰ ਆ ਜਾਂਦਾ, ਨੈਟਵਰਕ ਹੈ ਇੱਥੇ, ਤੇ ਉਦੋਂ ਬਾਅਦ ਜਿਹੜਾ ਗਾਂਹ ਵਾਲਾ ਸਫ਼ਰ ਅੱਗੇ ਤੁਸੀਂ ਕਰਨਾ ਉਹ ਵੀ ਤੁਹਾਡਾ ਘੱਟ ਜੂਗਾ। ਪਰ ਜੇ ਤੁਸੀਂ ਪਿੱਛੇ ਰੁਕ ਜਾਓਗੇ ਫਿਰ ਤੁਹਾਨੂੰ ਅਗਲੇ ਦਿਨ ਫੇਰ ਆਹ ਸਾਰਾ ਰਾਹ ਕ੍ਰਾਸ ਕਰਕੇ ਜਾਣਾ ਪਊਗਾ। ਤੇ ਰਾਹ ਕੋਈ ਐਡਾ ਖਰਾਬ ਨਹੀਂ ਹੈਗਾ, ਕੋਈ ਐਡੇ ਪਹਾੜ ਨਹੀਂ ਹੈਗੇ, ਜ਼ਿਆਦਾ ਪੱਧਰ ਜਿਹਾ ਰਾਹ ਆ ਜਾਂਦਾ। ਤੇ ਜਿਵੇਂ ਆ ਤੁਸੀਂ ਆਲੇ ਦੁਆਲੇ ਦੇਖ ਰਹੇ ਹੋ ਨਾ, ਵੱਡਾ ਰੜਾ ਮੈਦਾਨ ਹੀ ਆ ਜਾਂਦਾ। ਊਂ ਤਾਂ ਇੱਧਰਲੇ ਪਾਸੇ ਉਹ ਚੱਲ ਰਹੀ ਹੈ ਸਪੀਤੀ ਦਰਿਆ, ਪਰ ਸਪੀਤੀ ਦਰਿਆ ਦੇ ਬਿਲਕੁਲ ਆਪਾਂ ਨਾਲ ਜਾ ਰਹੇ ਹਾਂ। ਇਹ ਦੇਖੋ। सर, आपका नाम बताओ पहले।
मेरा नाम तेंजिन शेरुप।
ਠੀਕ ਹੈ, ਬਾਈ ਹੋਰਾਂ ਦਾ। आपकी शादी है ना?
नहीं, नहीं।
हाँ, किसके भाई का?
बड़े भाई का।
ਅੱਛਾ, ਬਾਈ ਹੋਰਾਂ ਦੱਸਿਆ ਵੀ ਇਹਨਾਂ ਦੇ ਘਰੇ ਵਿਆਹ, ਤੇ ਜਦੋਂ ਇਹਨਾਂ ਦੇ ਘਰੇ ਵਿਆਹ ਹੁੰਦਾ ਤਾਂ ਇਹ ਇਹਨਾਂ ਦੀ ਟ੍ਰੈਡੀਸ਼ਨਲ ਡਰੈਸ ਆ ਜਿਹੜੀ ਵਿਆਹ ਦੇ ਵਿੱਚ ਪਾਉਣੀ ਕੰਪਲਸਰੀ ਹੁੰਦੀ ਆ, ਹੈਨਾ?
हाँ जी, हाँ जी।
ਠੀਕ ਹੈ ਬਾਈ, ਦੋ ਬਰਾਤੀ ਉਧਰ ਨੂੰ ਗਏ ਨੇ, ਦੋ ਬੰਦੇ ਇਹ ਖੜੇ ਨੇ। ठीक है भाई, नाइस टू मीट you. आज थोड़े से कमरे की दिक्कत आ रही थी, अभी यहाँ पे मिल गया।
आपका व्लॉग का नेम क्या होगा?
Sikh Traveller, ये देखो पीछे लिखा है।
हाँ, बिल्कुल। Sikh Travel.
हाँ, ठीक है, ਓਕੇ, thank you. <laughs> ਠੀਕ ਹੈ, <laughs> ਚੱਲ ਵਾੜ ਦੇ ਅੰਦਰ। ਉਹ ਮਗਰ ਇੱਕ ਬੈੱਡ ਮਿਲ ਗਿਆ ਆਪਾਂ ਨੂੰ ਡੋਰਮੈਟਰੀ, ਬਸ ਉਹ ਤੇ ਸੌਂ ਜਾਂਗੇ ਦੋਨੇ ਜਾਣੇ। ਵਾਹਿਗੁਰੂ। ਹਾਂ, 500।
ਲੋ ਜੀ, ਸ਼ਾਮ ਦਾ 9, 9:30 ਵਜੇ ਦਾ ਟਾਈਮ ਹੋ ਗਿਆ। ਪ੍ਰਸ਼ਾਦਾ ਪਾਣੀ ਛਕ ਕੇ ਹੁਣ ਕਮਰੇ 'ਚ ਆ ਕੇ ਬਹਿ ਗਏ ਆ ਤੇ ਇੱਧਰਲੇ ਪਾਸੇ ਕਮਰੇ ਨਾਲ ਥੋੜ੍ਹਾ ਜਿਹਾ ਸ਼ਾਰਟੇਜ ਚੱਲ ਰਹੀ ਆ, ਕਿਉਂਕਿ ਮਨਾਲੀ ਤੋਂ ਬਾਅਦ ਕ੍ਰਾਸ ਕਰਨ ਤੋਂ ਬਾਅਦ, ਕੁੰਜਮ ਪਾਸ ਕ੍ਰਾਸ ਕਰਨ ਤੋਂ ਬਾਅਦ ਇਹੀ ਇੱਕ ਵੱਡਾ ਸ਼ਹਿਰ ਆ, ਜਾਂ ਚੀਚਮ ਤੋਂ ਬਾਅਦ ਇੱਧਰਲੇ ਪਾਸੇ ਨੂੰ ਇੱਕ ਸੈਂਟਰ ਪੁਆਇੰਟ ਜਿਹਾ ਆ ਗਿਆ ਤੇ ਜ਼ਿਆਦਾਤਰ ਲੋਕ ਲੋਸਰ 'ਚ ਹੀ ਰਹਿੰਦੇ ਨੇ। ਤੇ ਚਲੋ ਸ਼ੁਕਰ ਆ, ਇੱਕ ਅੱਧੇ ਅਸੀਂ ਥਾਂ 'ਤੇ ਪੁੱਛਿਆ ਪਹਿਲਾਂ, ਸਾਨੂੰ ਦੋ ਤਿੰਨ ਜਣਿਆਂ ਨੇ ਜਵਾਬ ਦੇ ਤਾ। ਫਿਰ ਇੱਕ ਬਾਈ ਦਾ ਸਾਨੂੰ ਨੰਬਰ ਦਿੱਤਾ, ਉਹਨੂੰ ਫੋਨ ਕੀਤਾ, ਉੱਥੋਂ ਜਵਾਬ ਮਿਲ ਗਿਆ। ਫਿਰ ਕੁਦਰਤੀ ਲੋਸਰ ਸ਼ਹਿਰ 'ਚ ਆ ਕੇ ਇੱਕ ਥਾਂ ਦੇ ਉੱਤੇ ਖੜ੍ਹ ਗਏ। ਇੱਥੇ ਸਾਨੂੰ ਡੋਰਮੈਟਰੀ ਮਿਲੀ ਆ। ਡੋਰਮੈਟਰੀ ਮਤਲਬ ਇੱਕ ਹਾਲ ਦੇ ਵਿੱਚ ਬੰਦੇ ਖਾਸੇ ਸੌਂ ਸਕਦੇ ਨੇ, ਕਿਉਂਕਿ ਹੁਣ ਸ਼ਾਰਟੇਜ ਆ ਤਾਂ ਐਡਜਸਟ ਕਰਨਾ ਪਊਗਾ।
ਸਾਂਝਾ।
ਤੇ ਕੱਲ੍ਹ ਨੂੰ ਸਵੇਰੇ ਫਿਰ ਆਪਾਂ ਕੁੰਜਮ ਪਾਸ ਟੱਪਾਂਗੇ। ਕੱਲ੍ਹ ਵਾਲਾ ਮਾਹੌਲ ਥੋੜ੍ਹਾ ਜਿਹਾ ਟੇਢਾ ਵਿੰਗਾ ਹੋ ਸਕਦਾ, ਬਰਫ਼ ਵਾਲਾ ਮਾਹੌਲ ਵੀ ਹੋ ਸਕਦਾ, ਵਾਟਰ ਕ੍ਰੋਸਿੰਗ ਵਾਲਾ ਵੀ ਹੋ ਸਕਦਾ, ਆਫ ਰੋਡ ਵਾਲਾ ਵੀ ਹੋ ਸਕਦੇ ਆ। ਦੇਖਦੇ ਹਾਂ ਕੱਲ੍ਹ ਨੂੰ ਕੀ ਬਣਦਾ। ਇਸ ਵੀਡੀਓ ਨੂੰ ਵੱਧੋ ਵੱਧ ਸ਼ੇਅਰ ਕਰ ਦਿਓ ਤੇ ਨਵੀਂ ਵੀਡੀਓ ਦੇ ਨਾਲ ਕੱਲ੍ਹ ਨੂੰ ਫੇਰ ਮਿਲਦੇ ਹਾਂ।
ਠੰਡ ਇੱਥੇ ਵਧੀਆ ਮੌਸਮ।
ਹਾਂ, ਠੰਡ ਬਹੁਤ ਹੈ ਇੱਥੇ। ਟੈਂਪਰੇਚਰ 'ਚ ਆਪਾਂ ਪਹਿਲਾਂ ਵੀ ਰਹੇ ਹਾਂ -4, -5 'ਚ, ਪਰ ਅੱਜ ਫੀਲ ਹੋ ਰਿਹਾ -4, -5। ਤੇ ਜਿਹੜੇ ਬੰਦੇ ਵੀ ਇੱਧਰਲੇ ਪਾਸੇ ਨੂੰ ਆ ਰਹੇ ਨੇ ਤਾਂ ਜਿੱਥੇ ਰੁਕਣਾ ਚਾਹੁੰਦੇ ਨੇ, ਟਾਈਮ ਸਿਰ ਪਹੁੰਚ ਕੇ ਲੋਸਰ ਵਾਲੇ ਪਾਸੇ ਰੁਕ ਜਾਣ, ਜਾਂ ਫਿਰ ਲੋਸਰ ਵਾਲੇ ਹੋਟਲਾਂ ਦਾ ਨੰਬਰ ਔਨਲਾਈਨ ਕੱਢ ਕੇ ਉਹਨਾਂ ਨੂੰ ਪਹਿਲਾਂ ਪੈਸੇ ਮਾੜੇ ਮੋਟੇ ਦੇ ਕੇ ਆਪਦਾ ਬੁੱਕ ਕਰਾ ਲਿਓ, ਨਹੀਂ ਬਾਅਦ ਦੇ ਵਿੱਚ ਫਿਰ ਖੱਜਲ ਹੋਣ ਵਾਲਾ ਕੰਮ ਆ।
3 ਕੁ ਵਜੇ ਤੋਂ ਪਹਿਲਾਂ ਪਹਿਲਾਂ ਪਹੁੰਚੇ ਹੋਣ ਤਾਂ ਫਿਰ ਆ ਕੇ ਚਾਨਣੇ ਚਾਨਣੇ 'ਚ ਕਰ ਲਓ ਆਪਣਾ ਬੰਦੋਬਸਤ।
ਹਾਂ, ਬਸ ਮਤਲਬ ਵੀ ਦਿਨ ਖੜ੍ਹੇ ਜੇ ਪਹੁੰਚ ਜਾਓਗੇ ਤਾਂ ਚੰਗੀ ਗੱਲ ਆ। ਆਥਣੇ ਤਾਂ ਹੁਣ ਮੁੰਡੇ ਫਿਰਦੇ ਨੇ ਬਾਹਰ ਮੋਟਰਸਾਈਕਲਾਂ 'ਤੇ ਗੇੜੇ ਕੱਢਦੇ ਪੁੱਛਦੇ, ਉਹਨਾਂ ਨੂੰ ਕਿਸੇ ਪਾਸੇ ਢੋਈ ਨਹੀਂ ਮਿਲ ਰਹੀ।
ਵਿਚਾਰੇ ਔਖੇ ਹੀ ਆ ਹੁਣ ਤਾਂ। ਫਿਰ ਮਜਬੂਰੀਆਂ ਪੈ ਖਰਚਾ ਵੀ ਜ਼ਿਆਦਾ
ਹਾਂ, ਫਿਰ ਮਜਬੂਰੀਆਂ, ਫਿਰ ਐ ਨਹੀਂ ਪਤਾ ਮੂੰਹ ਮੰਗੇ ਪੈਸੇ ਦੇਣੇ ਪੈਂਦੇ ਨੇ, ਪਰ ਕਈ ਵਾਰ ਇਹ ਹੋ ਜਾਂਦਾ ਵੀ ਮੂੰਹ ਮੰਗੇ ਪੈਸਿਆਂ ਤੋਂ ਬਾਅਦ ਵੀ ਫਿਰ ਐ ਨਹੀਂ ਪਤਾ ਨਾ ਹੀ ਮਿਲੇ ਕਮਰਾ।
ਉਹਦੇ ਮੂੰਹ ਮੰਗੇ ਪੈਸੇ ਆ, ਖਰਚੇ ਵੀ ਨੇ।
ਠੀਕ ਆ, ਬਸ ਇਹੀ ਚੀਜ਼ਾਂ ਨੇ। ਨਵੀਂ ਵੀਡੀਓ ਦੇ ਨਾਲ ਕੱਲ੍ਹ ਨੂੰ ਫੇਰ ਮਿਲਦੇ ਹਾਂ। ਤੇ ਕੱਲ੍ਹ ਵਾਲੇ ਰਾਹ ਬਾਰੇ ਅਪਡੇਟ ਵਾਸਤੇ ਬਹੁਤ ਲੋਕਾਂ ਦੇ ਮੈਸੇਜ ਆਏ ਹੋਏ ਸੀ, ਉਹ ਹੁਣ ਅਸੀਂ ਆਪ ਕੱਲ੍ਹ ਨੂੰ ਐਕਸਪੀਰੀਅੰਸ ਕਰਕੇ ਫਿਰ ਤੁਹਾਨੂੰ ਦੱਸਾਂਗੇ ਵੀ ਕੀ ਬਣਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।